ਦਿੰਦੇ ਸਾਫ਼ ਕਰਾਉਣ ਤੇ ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ। ਓਨਾ ਚਿਰ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਆ, ਉਹਦੀ ਜੜ ਨਹੀਂ ਫੜਦੇ ਵੀ ਕਾਰਨ ਕੀ ਹੈ। ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ। ਇਹਦੇ ਦੋ ਤਾਂ ਫਾਇਦੇ ਆ ਜੀ। ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ, ਇਹ ਕਦੇ ਵੀ ਮੈਲਟ ਨਹੀਂ ਹੁੰਦਾ, ਕਦੇ ਖਰਾਬ ਨਹੀਂ ਹੁੰਦਾ। ਇਹ ਐਂ ਪਿਆ ਰਹਿੰਦਾ, ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ, ਇਹ ਇਹ ਨਹੀਂ ਕਰਦਾ। It is very dangerous for life. ਜੇ ਇੱਕੋ ਹੀ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ।
ਤੇ ਨਵਾਂ ਢਿੱਲੋਂ ਸਾਹਿਬ ਕਨਸੈਪਟ ਕੀ ਲੈ ਕੇ ਆਏ ਹੋ? ਕਿਹੜਾ ਲਿਫਾਫਾ ਲੈ ਕੇ ਆਏ ਹੋ?
ਇਹ ਕੌਰਨ, ਜਿਵੇਂ ਆਪਾਂ ਮੱਕੀ ਕਹਿ ਦਿੰਦੇ ਹਾਂ ਜੀ, ਇਹ ਮੱਕੀ ਦਾ ਬਣਿਆ ਹੋਇਆ ਲਿਫਾਫਾ।
ਕਿਵੇਂ ਯੂਜ਼ ਹੋਏਗਾ?
ਇਹ ਇਸ ਢੰਗ ਨਾਲ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ, ਛੇ ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ, ਆਟੋਮੈਟਿਕਲੀ ਇਹਨੇ ਮਿੱਟੀ ਬਣ ਜਾਣਾ। ਨਹੀਂ, ਫਿਲਹਾਲ ਕੱਲਾ ਗਿੱਦੜਬਾਹਾ, ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੈਫਰੈਂਸ ਦਿੱਤੀ ਆ ਵੀ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ, ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਢਿੱਲੋਂ ਸਾਹਿਬ, ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਆਉਂਦੇ ਨੇ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਉਹ ਤਾਂ ਕਿਵੇਂ ਕਰਾਂਗੇ ਅਸੀਂ?
ਸਟਾਰਟ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰਨਾ ਜੀ। ਇਹ ਇੱਕਦਮ ਤਾਂ ਕਰੀਏ ਨਾ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ।
ਸਰ, ਮਲਟੀਨੈਸ਼ਨਲ ਕੰਪਨੀਜ਼ ਹੈ ਜੀ।
ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ ਦੋ ਚਾਰ ਛੇ ਮਹੀਨਿਆਂ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਕਿਉਂਕਿ ਇਹ ਵੀ ਬੜੇ ਸਟਰੋਂਗ ਆ। ਕੋਈ ਐ ਤਾਂ ਹੈ ਨਹੀਂ ਵੀ ਦੁੱਧ ਪਾਤਾ ਤੇ ਫਟ ਜਾਣ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਇਹ ਅਸੀਂ ਪਹਿਲ ਕਦਮੀ ਕੀਤੀ ਹੈ।
ਸਰ, ਜ਼ਿਆਦਾ ਜਿਹੜਾ ਸਮਾਨ ਆ ਰਿਹਾ, ਕੁਰਕੁਰੇ, ਚਿਪਸ ਵਗੈਰਾ, ਉਹ ਮਲਟੀਨੈਸ਼ਨਲ ਕੰਪਨੀਆਂ ਦੇ ਆ ਰਹੇ ਆ। ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਹੈ ਪਲਾਸਟਿਕ ਮੁਕਤ ਕਰਨਾ, ਕਿਸ ਤਰ੍ਹਾਂ ਜਿਹੜਾ ਹੈ ਕਰ ਪਾਊਗੀ ਕੇਂਦਰ ਸਰਕਾਰ ਜੀ ਇਸ ਚੀਜ਼ ਨੂੰ?
ਤੁਹਾਡੀ ਗੱਲ ਨਾਲ ਮੈਂ ਸੌ ਪਰਸੈਂਟ ਸਹਿਮਤ ਹਾਂ, ਪਰ ਜਿਹੜੇ ਉਸ ਟਾਈਪ ਦੀ ਚੀਜ਼ ਆ ਨਾ ਜੀ, ਉਹ ਰੀਸਾਈਕਲ ਹੋ ਜਾਂਦੀ ਹੈ। ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਵਾਲੇ ਆ, ਉਹ ਇੱਕ ਤਰ੍ਹਾਂ ਦੇ ਫੇਰ ਹੋ ਜਾਂਦੇ ਨੇ ਜੀ।
ਲੇਕਿਨ ਸਰ, ਕਿਤੇ ਨਾ ਕਿਤੇ ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣਦੇ ਹੀ ਹੈ ਜੀ।
ਬਹੁਤ ਵੱਡੇ ਬਣਦੇ ਆ ਜੀ, ਬਹੁਤ ਵੱਡਾ ਬਣਦੇ ਆ। ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ, ਪਰ ਐ ਨਾ ਜੀ, ਕੁਛ ਨਾ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਛ ਕਰਾਂਗੇ ਹੀ ਨਾ, ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ। ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ।
ਹਾਂ,
ਹੜ੍ਹਾਂ ਨੂੰ ਲੈ ਕੇ ਅ, ਜਿਹੜਾ ਹੜ੍ਹਾਂ ਨੂੰ ਲੈ ਕੇ ਤੁਹਾਡੇ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ, ਕਿਸ ਤਰ੍ਹਾਂ ਦੀ ਸੇਵਾ ਜਿਹੜੀ ਕਰ ਰਹੇ ਹੋ?
ਨਹੀਂ, ਅਸੀਂ ਤਾਂ ਦੇਖੋ ਇਹ ਕਿਹਾ, ਮੇਰੀ ਇਹ ਬੇਨਤੀ ਆ, ਫੋਰਸਫੁਲੀ ਕੋਈ ਨਹੀਂ, ਮੇਰੀ ਆਪਦੀ ਪਰਸਨਲ ਦਿਲੋਂ ਇਹ ਖੁਆਇਸ਼ ਆ ਵੀ ਅਕੋਰਡਿੰਗ ਟੂ ਜਿਹੜੇ ਲੋਕ ਸਾਨੂੰ ਮਦਦ ਕਰਨਗੇ, ਜਿਹੜਾ ਪੈਸਾ ਆਊਗਾ ਉਸ ਪੈਸੇ ਦੇ ਹਿਸਾਬ ਨਾਲ ਅਸੀਂ ਇੱਕ ਪਿੰਡ ਅਡਾਪਟ ਕਰਾਂਗੇ। ਪਿੰਡ ਅਡਾਪਟ ਕਰਕੇ ਉਹ ਸਾਰੇ ਪਿੰਡ ਦਾ ਉਹਦਾ ਬੀਜਣ ਦਾ, ਵਾਹੁਣ ਦਾ, ਸਪਰੇਅ ਰੇ, ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਇਹ ਸਾਡੀ ਪਲੈਨਿੰਗ ਆ। ਦੇਖੋ, ਵੱਡੇ ਵੱਡੇ ਇੰਡਸਟਰੀਲਿਸਟ ਆ ਰਹੇ ਆ, ਦਾਨ ਕਰ ਰਹੇ ਆ, ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗਏ, ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ? ਲੱਗ ਨਹੀਂ ਰਿਹਾ ਕਿਤੇ। ਉਹ ਸਭ ਮੇਰੇ ਅਕੋਰਡਿੰਗ ਇਸ ਵੇਲੇ ਐਡੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਵੀਆਂ ਸੇਵਾ ਕਰਨ ਵਾਸਤੇ, ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ। ਇਹ ਤੋਂ ਬਾਅਦ ਜਿਹੜਾ ਸਮਾਨ ਜਾਣਾ, ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ। ਇੰਤਜ਼ਾਮ ਕਰੋ, ਪੈਸਾ ਇਕੱਠਾ ਕਰੋ, ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ, ਉਹਨਾਂ ਦੀ ਅਗਲਾ ਕਣਕ ਦਾ ਇੰਤਜ਼ਾਮ ਕਰੀਏ ਤਾਂ ਕਿ ਦੁਬਾਰੇ ਪੈਰਾਂ ਤੇ ਖੜੇ ਹੋਣ।
ਢਿੱਲੋਂ ਸਾਹਿਬ, ਦੁਕਾਨਦਾਰ ਦੀ ਗੱਲ ਨਹੀਂ ਕੀਤੀ ਜਾ ਰਹੀ ਜੀ, ਕਿਸੇ ਵੀ ਸੰਸਥਾ ਵੱਲੋਂ, ਕਿਸੇ ਵੀ ਲੀਡਰ ਵੱਲੋਂ ਜੀ। ਸਾਰੇ ਲੋਕ ਜਿਹੜੇ ਆ ਕਿਸਾਨੀ ਵੱਲ ਨੂੰ ਜਾ ਰਹੇ ਆ। ਕਿ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਛੋਟੇ ਜਿਹੜੇ ਦੁਕਾਨਦਾਰ ਸੀ ਪਿੰਡਾਂ ਦੇ ਵਿੱਚ, ਉਹਨਾਂ ਦਾ ਵੀ ਬੜਾ ਨੁਕਸਾਨ ਹੋਇਆ ਜੀ? ਉਹਨਾਂ ਦੀ ਕੋਈ ਵੀ ਬੰਦਾ ਗੱਲ ਨਹੀਂ ਕਰ ਰਿਹਾ ਜੀ।
ਮੈਂ ਇਸੇ ਕਰਕੇ ਹੀ ਇਹ ਪੈਸਾ ਇਕੱਠਾ ਕਰ ਰਿਹਾ ਜੀ। ਹਰ ਲੋੜ ਜਦੋਂ ਇੱਕ ਆਪਾਂ ਪਿੰਡ ਅਡਾਪਟ ਕਰ ਲਿਆ, ਉਸ ਪਿੰਡ 'ਚ ਕੋਈ ਵੀ ਆ, ਚਾਹੇ ਚਾਹੇ ਉਹ ਦੁਕਾਨਦਾਰ ਆ ਜੀ, ਚਾਹੇ ਏ ਬੀ ਸੀ ਕੋਈ ਵੀ ਬੰਦਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਦਿਹਾੜੀ ਕਰਦਾ, ਚਾਹੇ ਕੋਈ ਵੀ ਆ, ਹਰੇਕ ਦੀ ਮਦਦ ਕਰਾਂਗੇ, ਘਰ ਘਰ ਜਾ ਕੇ ਕਰਾਂਗੇ।
ਠੀਕ ਹੈ।
ਤੁਹਾਡੀ ਸੰਸਥਾ ਕੰਮ ਕਰੂਗੀ, ਕਿਵੇਂ ਪਲਾਸਟਿਕ ਮੁਕਤ ਹੋਊਗਾ ਗਿੱਦੜਬਾਹਾ, ਕੀ ਪਲਾਨ ਹੈ ਤੁਹਾਡਾ?
ਸਰ, ਵੱਖ-ਵੱਖ ਤਰ੍ਹਾਂ ਦਾ ਪੋਲੀਥੀਨ ਆ ਨਾ, ਜਿਹੜਾ ਸਭ ਤੋਂ ਵੱਡਾ ਗੰਦਗੀ ਦਾ ਕਾਰਨ ਉਹ ਪੋਲੀਥੀਨ ਦਾ ਉਹ ਬੈਗ ਹੁੰਦਾ। ਸਾਨੂੰ ਸ਼ੁਰੂਆਤ ਅਸੀਂ ਕੀਤੀ ਹੈ ਜਿਹੜੇ ਸਿੰਗਲ ਯੂਜ਼ ਪੋਲੀਥੀਨ ਆ ਉਹਨੂੰ ਬੈਨ ਕਰਕੇ ਉਹਦੀ ਥਾਂ ਤੇ ਬਾਇਓਡੀਗ੍ਰੇਡੇਬਲ ਪਲਾਸਟਿਕ ਹੈ। ਬਹੁਤ ਲੋਕਾਂ ਦਾ ਸਵਾਲ ਹੁੰਦਾ ਜੀ ਕਿ ਪੋਲੀਥੀਨ ਤਾਂ ਹੋਰ ਤਰ੍ਹਾਂ 'ਚ ਵੀ ਆਉਂਦੇ, ਪਲਾਸਟਿਕ ਵੀ ਆਉਂਦੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਆਉਂਦੀ ਆ, ਚਿਪਸ ਦੇ ਬੈਗ ਆਉਂਦੇ ਆ, ਲੇਕਿਨ ਉਹ ਵਾਲਾ ਕੋਈ ਵੀ ਸਿੱਟਦਾ ਨਹੀਂ ਕਿਉਂਕਿ ਉਹ ਕਿੰਨੇ ਸੌ ਰੁਪਏ ਪਰ ਕਿਲੋ ਤੇ ਉਹ ਰਿਸਾਈਕਲ ਹੋ ਜਾਂਦਾ। ਜਿਹੜੇ ਪਾਣੀ ਦੀਆਂ ਬੋਤਲਾਂ ਪੈਕ ਹੋ ਗਈਆਂ ਨੇ, ਤੁਹਾਨੂੰ ਡਿੱਗੇ ਕਿਉਂ ਨਹੀਂ ਮਿਲਦੇ? ਕਿਉਂਕਿ ਉਹ ਬਹੁਤ ਮਹਿੰਗੇ ਰੇਟ ਤੇ ਕੰਪਨੀਆਂ ਬਾਈਬੈਕ ਕਰਦੀਆਂ, ਇਹ ਕੋਈ ਬਾਈਬੈਕ ਨਹੀਂ ਕਰਦਾ, ਡਿੱਗਿਆ ਰਹਿ ਜਾਂਦਾ। ਤਾਂ ਸ਼ੁਰੂਆਤ ਹੈ ਨਵੇਂ ਤਰ੍ਹਾਂ ਦੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਨਵੇਂ ਤਰ੍ਹਾਂ ਦੇ ਬੈਗਸ ਲਿਆਂਦੇ ਆ। ਵਿਦਇਨ ਛੇ ਮੰਥਸ, ਛੇ ਮਹੀਨਿਆਂ ਬਾਅਦ ਇਹ ਆਪੇ ਹੀ ਇਹਦੀ ਬੁਣਤਰ ਖਰਾਬ ਹੋ ਕੇ ਮਿੱਟੀ ਵਿੱਚ ਰਲ ਜਾਂਦਾ। ਮੱਕੀ ਦਾ ਬਣਿਆ ਹੋਇਆ ਜੀ, ਆਰਗੈਨਿਕ ਮਟੀਰੀਅਲ ਹੈ। ਦਿੱਲੀ ਦੀ ਕੰਪਨੀ ਹੈ, ਗੁਜਰਾਤ ਦੀ ਕੰਪਨੀ, ਹਿਮਾਚਲ ਦੀ।
ਉਹ ਸਾਡੇ ਇੱਥੇ ਜਿਹੜੇ ਸੈਲਰਸ ਨੇ, ਉਹਨਾਂ ਨੂੰ ਸਿੱਧਾ ਵੇਚ ਰਹੇ ਆ, ਤਾਂ ਉਹਨਾਂ ਨਾਲ ਸੰਪਰਕ ਕਰਾਇਆ ਤੇ ਉਹ ਵੇਚਣ ਲੱਗੇ ਆ।
ਲੋਕਾਂ ਨੂੰ ਕੀ ਅਪੀਲ ਕੀਤੀ ਹੈ? ਕਿੰਨਾ ਟਾਈਮ ਰਿਲੈਕਸੇਸ਼ਨ ਦਿਓਗੇ? ਉਸ ਤੋਂ ਬਾਅਦ ਕਦੋਂ ਸਖਤੀ ਹੋਏਗੀ?
ਪਿਛਲੇ ਸੂਰਜ ਜੀ, ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਦੱਸ ਰਿਹਾ ਕਿ ਜੀ ਸਟਾਕ ਨਾ ਕਰੋ, ਆਪਾਂ ਇਹ ਲਿਆਉਣ ਲੱਗੇ, ਸਾਡਾ ਸਾਥ ਦਿਓ। ਲੇਕਿਨ ਹਜੇ ਵੀ ਕਈਆਂ ਕੋਲ ਸਟਾਕ ਆ, ਤਾਂ ਆਪਾਂ ਇੱਕ ਮਹੀਨਾ ਹੋਰ ਰੱਖਿਆ ਕਿ ਲਗਭਗ ਤੇਈ ਚੌਵੀ ਦਿਨ, ਅੱਜ ਸੱਤ ਤਰੀਕ ਹੈ, ਇੱਕ ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਜ਼ ਪੋਲੀਥੀਨ ਬੈਨ ਕਰਨ ਦਾ, ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ। ਇੱਕ ਅਕਤੂਬਰ ਤੋਂ ਬਾਅਦ ਸਿਰਫ ਬਾਇਓਡੀਗ੍ਰੇਡੇਬਲ ਪਲਾਸਟਿਕ ਹੀ ਵਿਕੇ।
ਸ਼ਹਿਰ 'ਚ ਜੇ ਕਾਮਯਾਬ ਹੁੰਦਾ, ਪਿੰਡਾਂ 'ਚ ਲੈ ਕੇ ਜਾਓਗੇ ਕਿਸ ਤਰ੍ਹਾਂ?
ਮੈਂ ਤਾਂ ਉਮੀਦ ਕਰਦਾ ਜੀ, ਜੇ ਸ਼ਹਿਰ 'ਚ ਕਾਮਯਾਬ ਹੁੰਦਾ, ਅੱਜ ਸਾਰੇ ਪਿੰਡਾਂ ਦੇ ਸਰਪੰਚ ਇਸ ਲਈ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਕਿ ਤੁਸੀਂ ਵੇਖੋ, ਇਸ ਤਰ੍ਹਾਂ ਦੇ ਅਸੀਂ ਸ਼ਹਿਰ 'ਚ ਕਰਨ ਲੱਗੇ ਹਾਂ। ਜੇ ਤੁਸੀਂ ਚਾਹੁੰਦੇ ਹੋ ਪਿੰਡਾਂ 'ਚ ਕਰਨਾ, ਪਿੰਡ ਛੋਟਾ ਹੁੰਦਾ, ਸ਼ਹਿਰ ਵੱਡਾ। ਪਿੰਡ ਅੰਦਰ ਜੇ ਸਰਪੰਚ ਤੇ ਮੈਂਬਰ ਚਾਹਵੇ, ਪਿੰਡਾਂ ਦੇ ਲੋਕ ਚਾਹਣ, ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਣ ਤੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਣ।
ਇਸ ਤੋਂ ਪਹਿਲਾਂ ਕਿਤੇ ਕਾਮਯਾਬ ਹੋਇਆ? ਇਸ ਤੋਂ ਪਹਿਲਾਂ ਕਿਤੇ?
ਸਰ, ਇੰਦੌਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ। ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਆ, ਵੱਡਾ ਟੀਚਾ ਕਿ ਇੰਦੌਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ, ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਹੀ ਗਿੱਦੜਬਾਹਾ ਹੋਵੇ, ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ। ਦੇਖੋ ਕਿੰਨਾ ਕੰਮ
ਵੇਖ ਕੇ ਆਏ ਸੀ, ਕਿਵੇਂ ਬਣਦਾ, ਥੋੜਾ ਪ੍ਰੋਸੈਸ ਦੱਸੋ ਜਿਹੜਾ ਲਿਫਾਫਾ।
ਮੱਕੀ ਨੂੰ ਇਹ ਡਿਜ਼ੋਲਵ ਕਰਦੇ, ਮੱਕੀ ਦੇ ਨਿੱਕੇ ਨਿੱਕੇ ਤਿਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ। ਉਸ ਕੈਮੀਕਲ ਦੇ ਨਾਲ ਮੱਕੀ ਆਪੇ ਛੇ ਮਹੀਨਿਆਂ ਤੱਕ ਬਰਕਰਾਰ ਰਹਿੰਦੀ, ਉਸ ਤੋਂ ਬਾਅਦ ਉਹ ਮੱਕੀ ਡਿਜ਼ੋਲਵ ਹੋਣ ਲੱਗ ਜਾਂਦੀ ਹੈ। ਐਡੇ ਐਡੇ ਦਾਣੇ ਸੀ, ਮਸ਼ੀਨ ਜਾਂਦੇ ਸੀ, ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬਣਦੇ ਹੁੰਦੇ ਸੀ, ਚਾਹੇ ਜਿੱਡਾ ਮਰਜ਼ੀ ਸਾਈਜ਼ ਬਣਾ ਲਓ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਆਪਦੇ ਇੰਸਟਾ ਫੇਸਬੁੱਕ ਤੇ, ਉੱਥੇ ਸਾਰਾ ਇਹ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ। ਤੇ ਬੇਸਿਕਲੀ ਮੱਕੀ ਤੋਂ ਆ, ਕੁਝ ਵਿੱਚ ਕਾਟਨ ਪਈ ਆ ਤੇ ਕੁਝ ਵਿੱਚ ਪਲਾਸਟਿਕ ਆਪਣਾ ਕੈਮੀਕਲ।
ਜੇ ਪ੍ਰੋਜੈਕਟ ਸਫਲ ਹੁੰਦਾ ਤਾਂ ਆਪਣੇ ਕਿਸਾਨ ਮੱਕੀ ਬੀਜਦੇ ਤਾਂ ਜਾਂ ਹੋ ਸਕਦਾ?
ਬਹੁਤ ਵੱਡਾ ਪ੍ਰੋਜੈਕਟ ਹੈ, ਇਹਨੂੰ ਕਾਮਯਾਬ ਕਰਨ ਲਈ ਪੂਰੇ ਪੰਜਾਬ ਦੀ ਸੇਧ ਚਾਹੀਦੀ ਹੈ। ਇਸ ਕਰਕੇ ਉਹ ਫੈਕਟਰੀਆਂ ਕੇਵਲ ਉੱਥੇ ਵੱਡੀਆਂ ਲਾਈਆਂ। ਜੇ ਕਾਮਯਾਬ ਹੁੰਦਾ ਤਾਂ ਪੰਜਾਬ ਸਰਕਾਰ ਕੰਸੈਸ਼ਨ ਦੇਵੇ ਤੇ ਇੱਥੇ ਵੀ ਕੋਈ ਲਾ ਲਵੇ ਤੇ ਮੱਕੀ ਵਾਧੂ ਬੀਜਣੀ ਪਈ, ਚੰਗਾ ਹੋ ਸਕਦਾ।